ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਦਾ ਧੰਨਵਾਦ। ਔਰ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਅੱਜ ਦੇ ਵਚਨ ਦੇ ਵਿੱਚ। ਔਰ ਪਰਮੇਸ਼ਰ ਦਾ ਧੰਨਵਾਦ ਇੱਕ ਸੁੰਦਰ ਸਮੇਂ ਦੇ ਲਈ। ਔਰ ਮੈਂ ਤੁਹਾਡੇ ਨਾਲ ਪਰਮੇਸ਼ਰ ਦਾ ਵਚਨ ਸ਼ੇਅਰ ਕਰਨ ਜਾ ਰਹੀ ਹਾਂ, ਜੋ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਜਦ ਮੈਂ ਸੁਬਹ ਦੀ ਪ੍ਰਾਰਥਨਾ ਕਰ ਰਹੀ ਸੀ, ਤਾਂ ਪ੍ਰਾਰਥਨਾ ਕਰਦੇ ਸਮੇਂ ਪਰਮੇਸ਼ਰ ਨੇ ਮੈਨੂੰ ਵਚਨ ਦਿੱਤਾ ਕਿ ਅਣਆਗਿਆਕਾਰੀ ਦੇ ਕਾਰਨ ਸਾਡੇ ਅੰਦਰ ਕਿਸ ਤਰ੍ਹਾਂ ਡਰ ਪੈਦਾ ਹੁੰਦਾ ਔਰ ਅਸੀਂ ਡਰ ਜਾਂਦੇ ਹਾਂ। ਜਦੋਂ ਅਸੀਂ ਅਣਆਗਿਆਕਾਰੀ ਕਰਦੇ ਹਾਂ, ਪਰਮੇਸ਼ਰ ਦੇ ਹੁਕਮ ਨੂੰ ਤੋੜਦੇ ਹਾਂ, ਉਦੋਂ ਸਾਡੇ ਜੀਵਨ ਦੇ ਅੰਦਰ ਡਰ ਆ ਜਾਂਦਾ, ਪਾਪ ਆ ਜਾਂਦਾ ਤੇ ਅਸੀਂ ਪਰਮੇਸ਼ਰ ਤੋਂ ਦੂਰ ਹੋ ਜਾਂਦੇ, ਕਿਉਂਕਿ ਅਸੀਂ ਪਰਮੇਸ਼ਰ ਦੇ ਕੀ ਕਰਦੇ ਹਾਂ? ਹੁਕਮ ਨੂੰ ਤੋੜਦੇ ਹਾਂ। ਔਰ ਪਰਮੇਸ਼ਰ ਦੇ ਵਚਨ ਉੱਤੇ ਜਦ ਮੈਂ ਪ੍ਰਾਰਥਨਾ ਕਰ ਰਹੀ ਸੀ, ਤਾਂ ਮੈਂ ਮਨਨ ਕਰ ਰਹੀ ਸੀ ਪਰਮੇਸ਼ਰ ਦੇ ਵਚਨ ਦੇ ਉੱਤੇ ਕਿ ਕਿਸ ਤਰ੍ਹਾਂ ਆਦਮ ਨੂੰ ਜਦੋਂ ਪਰਮੇਸ਼ਵਰ ਨੇ ਆਦਮ ਔਰ ਹਵਾ ਨੂੰ ਅਦਨ ਦੇ ਬਾਗ ਦੇ ਵਿੱਚ ਰੱਖਿਆ ਔਰ ਵਚਨ 'ਚ ਲਿਖਿਆ ਕਿ ਪਰਮੇਸ਼ਵਰ ਨੇ ਆਦਮ ਤੇ ਹਵਾ ਨੂੰ ਆਖਿਆ ਕਿ ਤੁਸੀਂ ਸਾਰੇ ਵ੍ਰਿਸ਼ਾਂ ਦਾ ਫਲ ਖਾ ਸਕਦੇ, ਪਰ ਜੋ ਅਦਨ ਦੇ ਬਾਗ ਦੇ ਵਿੱਚ ਵ੍ਰਿਸ਼ ਆ, ਤੁਸੀਂ ਉਹਦਾ ਵਿਚਕਾਰ ਵ੍ਰਿਸ਼ ਆ, ਨਾ ਤੁਸੀਂ ਉਹਨੂੰ ਫਲ ਨੂੰ ਛੂਹਣਾ ਔਰ ਨਾ ਖਾਣਾ। ਔਰ ਵਚਨ 'ਚ ਲਿਖਿਆ ਕਿ ਸਰਪ ਨੇ ਹਵਾ ਨੂੰ ਉਕਸਾਇਆ ਔਰ ਹਵਾ ਨੇ ਕੀ ਕੀਤਾ? ਪਰਮੇਸ਼ਰ ਦੀ ਆਗਿਆ ਨੂੰ ਤੋੜ ਕੇ ਉਹ ਫਲ ਨੂੰ ਖਾਧਾ। ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਉਤਪਤੀ 3 ਅਧਿਆਏ ਦੀ 8 ਆਇਤ ਦੇ ਵਿੱਚ, "तब यहोवा परमेश्वर जो दिन के ठंडे समय वाटिका में फिरता था, का शब्द उसको सुनाई दिया। तब आदम और उसकी पत्नी वाटिका के वृक्षों के बीच यहोवा परमेश्वर से छिप गए। तब यहोवा परमेश्वर ने पुकार कर आदम से पूछा, तू कहाँ है? उसने कहा, मैं तेरा शब्द बारी में सुनकर डर गया, क्योंकि मैं नंगा था, इसलिए छिप गया। उसने कहा, किसने तुझे बताया कि तू नंगा है? जिस वृक्ष का फल खाने को मैंने तुझे मना किया था, क्या तूने उसका फल खाया? आदम ने कहा, जिस स्त्री को तूने मेरे संग रहने को दिया, उसी ने उस वृक्ष का फल मुझे दिया और मैंने खाया। ਇੱਥੇ ਪਰਮੇਸ਼ਰ ਦੇ ਵਚਨ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਉਹਨਾਂ ਨੇ ਕੀ ਕੀਤਾ। ਜਦੋਂ ਉਹਨਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਤੋੜਿਆ, ਉਸ ਫਲ ਨੂੰ ਖਾਧਾ, ਤੇ ਆਦਮ ਦੇ ਅੰਦਰ ਇੱਕ ਡਰ ਆ ਗਿਆ ਕਿ ਮੈਂ ਕੀ ਹਾਂ, ਪਰਮੇਸ਼ਰ ਦੇ ਹੁਕਮ ਨੂੰ ਤੋੜ ਦਿੱਤਾ ਔਰ ਮੈਂ ਨੰਗਾ, ਔਰ ਉਹਨੇ ਆਪਣੇ ਆਪ ਨੂੰ ਲੁਕਾਉਣ ਦੀ ਕੀ ਕੀਤੀ? ਕੋਸ਼ਿਸ਼ ਕੀਤੀ। ਅੱਜ ਜਦੋਂ ਅਸੀਂ ਪਰਮੇਸ਼ਰ ਦੇ ਹੁਕਮ ਨੂੰ ਤੋੜਦੇ ਹਾਂ ਤਾਂ ਸਾਡੇ ਅੰਦਰ ਡਰ ਆ ਜਾਂਦਾ, ਪਾਪ ਆ ਜਾਂਦਾ, ਔਰ ਉਸ ਪਾਪ ਦੀ ਵਜ੍ਹਾ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਿਮਾਰੀਆਂ ਆ ਜਾਂਦੀਆਂ ਔਰ ਬਹੁਤ ਸਾਰੀਆਂ ਮੁਸੀਬਤਾਂ ਸਾਡੀ ਜ਼ਿੰਦਗੀ ਦੇ ਵਿੱਚ ਆ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਕਿਹੜੀ ਗਲਤੀ ਕੀਤੀ ਜਾਂ ਕਿਸ ਕੰਮ ਦੇ ਵਿੱਚ ਅਸੀਂ ਪਰਮੇਸ਼ਰ ਦੀ ਅਣਆਗਿਆਕਾਰੀ ਕੀਤੀ। ਕਈ ਵਾਰ ਅਸੀਂ ਪ੍ਰਾਰਥਨਾ ਕਰਨ ਦੇ ਵਿੱਚ ਅਣਆਗਿਆਕਾਰੀ ਕਰ ਦਿੰਦੇ ਹਾਂ, ਕਿਉਂਕਿ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਲਗਾਤਾਰ ਕੀ ਕਰਦੇ ਰਹੋ? ਪ੍ਰਾਰਥਨਾ ਕਰਦੇ ਰਹੋ। ਅਸੀਂ ਪ੍ਰਾਰਥਨਾ ਕਰਨੀ ਛੱਡ ਦਿੰਦੇ ਹਾਂ, ਅਸੀਂ ਵਚਨ ਪੜ੍ਹਨਾ ਛੱਡ ਦਿੰਦੇ ਹਾਂ ਔਰ ਪਰਮੇਸ਼ਰ ਦੇ ਨਾਲ ਸੰਗਤੀ ਕਰਨਾ ਛੱਡ ਦਿੰਦੇ ਹਾਂ ਔਰ ਸੰਸਾਰਿਕ ਚੀਜ਼ਾਂ ਦੇ ਵੱਲ ਜ਼ਿਆਦਾ ਤੋਂ ਜ਼ਿਆਦਾ ਅਸੀਂ ਕੀ ਕਰਦੇ ਹਾਂ? ਧਿਆਨ ਦਿੰਦੇ ਹਾਂ। ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਅੱਜ ਡਰ ਕੀ ਆ, ਸਾਡੇ ਜੀਵਨਾਂ ਦੇ ਅੰਦਰ ਕੰਮ ਕਰਦਾ, ਸਾਡੇ ਘਰ ਦੇ ਵਿੱਚ ਲੜਾਈ ਦਾ ਆਤਮਾ ਕੰਮ ਕਰਦਾ, ਸਾਡੇ ਘਰ ਦੇ ਵਿੱਚ ਕਰਜ਼ੇ ਦਾ ਆਤਮਾ ਕੰਮ ਕਰਦਾ ਔਰ ਬਹੁਤ ਸਾਰੀਆਂ ਐਸੀਆਂ ਮੁਸ਼ਕਲਾਂ ਜਿਹੜੀਆਂ ਮਸੀਹ 'ਚ ਹੁੰਦਿਆਂ ਹੋਇਆਂ ਵੀ ਅਸੀਂ ਕਈ ਵਾਰ ਸੋਚਦੇ ਹਾਂ ਕਿ ਮੈਂ ਤਾਂ ਬਹੁਤ ਚਰਚ ਜਾਂਦਾ, ਪ੍ਰਾਰਥਨਾ ਕਰਦਾ, ਮੇਰੀ ਜ਼ਿੰਦਗੀ ਦੇ ਵਿੱਚ ਇਹ ਸਾਰੀਆਂ ਮੁਸੀਬਤਾਂ ਕਿਉਂ ਹਨ? ਪਰ ਮੇਰੇ ਭੈਣੋ ਤੇ ਭਰਾਓ, ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪਰਮੇਸ਼ਰ ਦਾ ਆਤਮਾ ਸਾਨੂੰ ਸਿਖਾ ਰਿਹਾ, ਕਹਿ ਰਿਹਾ ਕਿ ਸਾਨੂੰ ਕਦੇ ਵੀ ਪਰਮੇਸ਼ਰ ਦੇ ਹੁਕਮ ਨੂੰ ਤੋੜਨਾ ਨਹੀਂ ਚਾਹੀਦਾ, ਬਲਕਿ ਉਹਦੇ ਹੁਕਮਾਂ ਤੇ ਵਿਧੀਆਂ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ। ਜਿੰਨਾ ਜ਼ਿਆਦਾ ਹੋ ਸਕੇ ਸਾਨੂੰ ਪਰਮੇਸ਼ਰ ਦੇ ਇੱਕ ਇੱਕ ਵਚਨ ਦੇ ਉੱਤੇ, ਇੱਕ ਇੱਕ ਹੁਕਮ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਜ਼ਰੂਰਤ ਆ, ਤਾਂ ਕਿ ਅਸੀਂ ਪਰਮੇਸ਼ਰ ਦੇ ਵਚਨ ਦੀ ਅਣਆਗਿਆਕਾਰੀ ਨਾ ਕਰੀਏ। ਔਰ ਅਸੀਂ ਵਚਨ ਦੇ ਵਿੱਚ ਦੇਖਿਆ ਕਿ ਜਦੋਂ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਬ 5 ਅਧਿਆਇ ਦੇ ਵਿੱਚ ਕਿ ਹਨਨਿਆ ਸਫੀਰਾ ਨੇ ਕੀ ਕੀਤਾ। ਹਨਨਿਆ ਸਫੀਰਾ, ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਕਿ ਨਵੇਂ ਨੇਮ ਦੀ ਕਲੀਸਿਆ ਸੀਗੀ, ਉਹ ਕੀ ਕਰਦੀ ਸੀ? ਜੇ ਸਭ ਕੁਛ ਆਪਣਾ ਜੋ ਵੀ ਉਹਨਾਂ ਕੋਲ ਜ਼ਿਆਦਾ ਤੋਂ ਜ਼ਿਆਦਾ ਹੁੰਦਾ ਸੀ, ਉਹ ਕਰਦੇ ਸੀ ਕਿ ਇੱਕ ਦੂਸਰੇ ਦੀ ਕੀ ਕਰਦੇ ਸੀ? ਦੇਖਭਾਲ ਕਰਦੇ ਸੀ। ਔਰ ਸਾਰਾ ਕੁਛ ਜਿੰਨਾ ਵੀ ਉਹਨਾਂ ਦੇ ਕੁਛ ਹੁੰਦਾ ਸੀ ਕੋਲ, ਉਹ ਸਾਰਾ ਰਸੂਲਾਂ ਦੇ ਵਚਨ ਦੇ ਵਿੱਚ ਲਿਖਿਆ ਕਿ ਚਰਨਾਂ ਵਿੱਚ ਲਿਆ ਕੇ ਰੱਖਦੇ ਸੀ, ਤਾਂ ਕਿ ਇੱਕ ਦੂਸਰੇ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕਣ। ਉਹ ਪਰਮੇਸ਼ਰ ਦੇ ਹੁਕਮ ਨੂੰ ਪੂਰਾ ਕਰਦੇ ਸੀ, ਇੱਕ ਦੂਸਰੇ ਨੂੰ ਪਿਆਰ ਕਰਦੇ ਸੀ। ਪਰ ਵਚਨ 'ਚ ਲਿਖਿਆ ਕਿ ਹਨਨਿਆ ਸਫੀਰਾ ਦੇ ਮਨ ਦੇ ਵਿੱਚ ਪਾਪ ਆ ਗਿਆ। ਜਦੋਂ ਉਹਨਾਂ ਨੇ ਉਸ ਜ਼ਮੀਨ ਨੂੰ ਵੇਚਿਆ ਤਾਂ ਉਹਨਾਂ ਦੇ ਮਨ ਦੇ ਅੰਦਰ ਲਾਲਚ ਆ ਗਿਆ। ਉਹਨਾਂ ਦੇ ਮਨ ਦੇ ਅੰਦਰ ਜਦੋਂ ਲਾਲਚ ਆ ਗਿਆ ਤੇ ਲਾਲਚ ਦੇ ਨਾਲ ਉਹਨਾਂ ਦੇ ਅੰਦਰ ਡਰ ਵੀ ਆ ਗਿਆ ਕਿ ਜੇ ਅਸੀਂ ਦੱਸ ਦਿੱਤਾ ਵੀ ਅਸੀਂ ਹਾਂ ਇੰਨੇ ਦੀ ਜ਼ਮੀਨ ਵੇਚੀ, ਤਾਂ ਸਾਡੇ ਕੋਲ ਤਾਂ ਕੁਛ ਬਚਣਾ ਨਹੀਂ। ਔਰ ਵਚਨ 'ਚ ਲਿਖਿਆ ਕਿ ਉਹਨਾਂ ਨੇ ਪਤਰਸ ਦੇ ਨਾਲ ਝੂਠ ਬੋਲਿਆ। ਕਿਹਾ, ਪਤਰਸ ਨੇ ਪੁੱਛਿਆ ਕਿ ਸੱਚੀ ਤੁਸੀਂ ਇੰਨੇ ਦੀ ਜ਼ਮੀਨ ਵੇਚੀ? ਔਰ ਉਹਨਾਂ ਪਤੀ ਪਤਨੀ ਨੇ ਏਕਾ ਕਰਕੇ ਪਰਮੇਸ਼ਰ ਦੇ ਹੁਕਮ ਨੂੰ ਤੋੜਿਆ। ਔਰ ਵਚਨ 'ਚ ਲਿਖਿਆ ਕਿ ਜਦੋਂ ਉਹਨਾਂ ਨੇ ਪਰਮੇਸ਼ਰ ਦੇ ਹੁਕਮ ਨੂੰ ਤੋੜਿਆ, ਪਤਰਸ ਨੇ ਆਖਿਆ ਕਿ ਤੁਸੀਂ ਪਵਿੱਤਰ ਆਤਮਾ ਦੇ ਨਾਲ ਝੂਠ ਬੋਲਦੇ ਹੋ। ਸੱਚਮੁੱਚ ਕਈ ਵਾਰ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ, ਅਸੀਂ ਪਵਿੱਤਰ ਆਤਮਾ ਦੇ ਨਾਲ ਝੂਠ ਬੋਲਦੇ ਹਾਂ, ਅਸੀਂ ਪਰਮੇਸ਼ਰ ਦੇ ਵਚਨ ਦੀ ਅਣਆਗਿਆਕਾਰੀ ਕਰਦੇ ਹਾਂ, ਜਿਹਦੇ ਕਾਰਨ ਸਾਡੇ ਅੰਦਰ ਡਰ ਆ ਜਾਂਦਾ। ਔਰ ਸਾਡੇ ਅੰਦਰ ਪਾਪ ਜਦੋਂ ਆਉਂਦਾ ਤਾਂ ਅਸੀਂ ਪਰਮੇਸ਼ਰ ਕੋਲੋਂ ਦੂਰ ਹੋ ਜਾਂਦੇ ਔਰ ਉਸ ਪਾਪ ਦੀ ਵਜ੍ਹਾ ਦੇ ਨਾਲ ਸਾਡੇ ਤੇ ਮੁਸੀਬਤ ਆ ਜਾਂਦੀ ਆ। ਕਈ ਵਾਰ ਅਸੀਂ ਸੋਚਦੇ ਹਾਂ ਕਿ ਮੇਰੇ ਤੇ ਮੁਸੀਬਤ ਕਿਉਂ ਆ, ਮੈਂ ਤਾਂ ਬਹੁਤ, ਅਸੀਂ ਪਰਮੇਸ਼ਰ ਦੀ ਮਹਿਮਾ ਕਰਦੇ ਹਾਂ, ਅਸੀਂ ਚਰਚ ਜਾਂਦੇ ਹਾਂ, ਅਸੀਂ ਬਹੁਤ ਪ੍ਰਾਰਥਨਾ ਕਰਦੇ ਹਾਂ। ਪਰ ਮੇਰੇ ਭੈਣੋ ਤੇ ਭਰਾਓ, ਅਸੀਂ ਜਦੋਂ ਪਰਮੇਸ਼ਰ ਦੇ ਹੁਕਮ ਨੂੰ ਤੋੜਦੇ ਨਾ, ਆਪਣੀ ਜ਼ਿੰਦਗੀ ਦੇ ਉੱਤੇ ਗੌਰ ਕਰੀਏ, ਆਪਣੇ ਜੀਵਨਾਂ ਨੂੰ ਦੇਖੀਏ ਕਿ ਸੱਚਮੁੱਚ ਹੀ ਮੈਂ ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰਦਾ, ਕਿ ਮੈਂ ਪਰਮੇਸ਼ਰ ਦਾ ਕੋਈ ਹੁਕਮ ਤਾਂ ਨਹੀਂ ਤੋੜਦਾ।
ਸਾਨੂੰ ਜ਼ਰੂਰਤ ਹੈ ਕਿ ਅਸੀਂ ਪਰਮੇਸ਼ਵਰ ਦੇ ਹੁਕਮਾਂ ਨੂੰ ਮੰਨੀਏ। ਬਹੁਤ ਜਲਦ ਪ੍ਰਭੂ ਯੀਸ਼ੂ ਮਸੀਹ ਦਾ ਇਸ ਧਰਤੀ ਤੇ ਆਉਣਾ, ਉਹ ਜਲਦੀ ਇੱਕ ਇੱਕ ਦਾ ਨਿਆਂ ਕਰਨੇ ਵਾਲਾ ਪਰਮੇਸ਼ਵਰ ਹੈ, ਉਹ ਜਲਦੀ ਆने ਵਾਲਾ ਪ੍ਰਭੂ ਹੈ। ਔਰ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਆਪ ਨੂੰ ਤਿਆਰ ਕਰੀਏ, ਅਸੀਂ ਉਸ ਡਰ ਦੇ ਕਾਰਨ ਪਰਮੇਸ਼ਵਰ ਤੋਂ ਛਿਪ ਨਾ ਜਾਈਏ। ਜਦੋਂ ਅਸੀਂ ਪਰਮੇਸ਼ਰ ਦੇ ਹੁਕਮ ਨੂੰ ਤੋੜਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ, ਆਪਣੇ ਪਾਪ ਨੂੰ ਲੁਕਾਉਣ ਦੀ ਕੀ ਕਰਦੇ ਹਾਂ? ਕੋਸ਼ਿਸ਼ ਕਰਦੇ ਹਾਂ, ਖੁਦ ਢੱਕਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਦਾਂ ਆਦਮ ਨੇ ਆਪਣੇ ਆਪ ਨੂੰ ਲੁਕਾਇਆ ਔਰ ਢੱਕਣ ਦੀ ਕੋਸ਼ਿਸ਼ ਕੀਤੀ ਆਪਣੇ ਨੰਗੇਜ ਨੂੰ।